ਬੱਲੇ ਬੱਲੇ ਬੱਲੇ, ਧੁੰਦ ਕਿੰਨੀ ਆ! ਧੁੰਦ ਬਹੁਤ ਜ਼ਿਆਦਾ ਹੋਈ ਪਈ ਆ। ਹਜੇ ਸਵਾ ਪੰਜ ਹੋਏ ਨੇ, ਨਾਲੇ ਧੁੰਦ ਦੇਖ ਲੈ ਕਿੰਨੀ ਆ। ਆ ਇੱਥੇ ਲਿਖਿਆ ਨੋ ਪਾਰਕਿੰਗ, ਨੋ ਪਾਰਕਿੰਗ। ਅੱਜ ਆਪਾਂ ਆਏ ਆ ਭਾਰਤਮਾਲਾ ਰੋਡ ਤੇ, ਭਾਰਤਮਾਲਾ ਰੋਡ ਦੇ ਉੱਪਰ ਖੜੇ ਆ। ਇੱਧਰ ਨੂੰ ਮਲੇਰਕੋਟਲਾ ਸਾਈਡ ਜਾ ਰਿਹਾ ਰਸਤਾ, ਇਸ ਸਾਈਡ ਨੂੰ ਆ। ਇੱਧਰ ਤੁਸੀਂ ਆ ਬੋਰਡ ਦੇਖ ਦੇਖਣ ਲੱਗੇ ਹੋ, ਇਹ ਬੋਰਡ ਡਿਸਪਲੇ ਲੱਗੀ ਹੋਈ ਆ। ਇਹ ਜਾ ਰਿਹਾ ਸੰਗਰੂਰ, ਮਤਲਬ ਦਿੱਲੀ ਨੂੰ ਇਹ ਰੋਡ, ਇਹ ਸਾਈਡ। ਧੁੰਦ ਬਹੁਤ ਆ ਮੇਰੇ ਦੋਸਤੋ, ਧੁੰਦ ਦੇ ਵਿੱਚ ਗੱਡੀ ਤੁਸੀਂ ਆਰਾਮ ਨਾਲ ਹੀ ਚਲਾਇਆ ਕਰੋ। ਦੇਖੋ ਧੁੰਦ ਕਿੰਨੀ ਆ। ਬੰਦਾ ਬਾਈ ਇੰਡੀਕੇਟਰ ਲਾਈ ਜਾ ਰਿਹਾ ਗਾ। ਦੇਖੋ ਧੁੰਦ ਬਹੁਤ ਜ਼ਿਆਦਾ ਆ, ਗੱਡੀ ਹਾਲੇ ਦਿੰਦੀ ਨਹੀਂ ਹੈਗੀ। ਨਾਲੇ ਡੇਢ ਤੋਂ ਡੇਢ ਸੌ ਮੀਟਰ ਦੇ ਕਰੀਬ ਗਈ ਆ ਗੱਡੀ ਵਾਲੇ, ਜਿਹੜਾ ਦਿੰਦੀ ਨਹੀਂ ਹੈਗੀ ਗੱਡੀ। ਇੱਧਰ ਨੂੰ ਦੇਖ ਲਓ, ਇੱਧਰ ਨੂੰ ਦੇਖ ਲਓ, ਧੁੰਦ ਚਾਰੇ ਪਾਸੇ, ਜਿੱਧਰ ਮਰਜ਼ੀ ਨਿਗਾਹ ਨਿਗਾਹ ਮਾਰ ਲਓ, ਧੁੰਦ ਹੀ ਧੁੰਦ ਹੈ ਮੇਰੇ ਦੋਸਤੋ। ਗੱਡੀ ਤੁਸੀਂ ਆਰਾਮ ਨਾਲ ਦੇਖ ਕੇ ਚਲਾਇਆ ਕਰੋ, ਧੁੰਦ ਬਹੁਤ ਆ। ਆਹ ਦੇਖੋ ਗੱਡੀ ਨਾਲੇ ਉਰੇ ਡੇਢ ਸੌ ਮੀਟਰ ਤੇ ਆ ਰਹੀ ਆ, ਹਾਂ ਹਾਲੇ ਤੱਕ ਦੇਖਣ ਨਹੀਂ ਲੱਗੀ। ਇਹ ਆ ਹੁਣ ਲਵੇ ਆ ਕੇ ਦੇਖਣ ਲੱਗੀ ਹੈ ਗੱਡੀ। ਮੇਰਾ ਕਹਿਣ ਦਾ ਮਤਲਬ ਇਹ ਆ ਮੇਰੇ ਦੋਸਤੋ, ਗੱਡੀ ਚਲਾਉਂਦੇ ਹੋ ਜਦੋਂ ਧਿਆਨ ਨਾਲ ਚਲਾਇਆ ਕਰੋ। ਗੱਡੀ ਦਾ ਮੂਹਰੇ ਜਿਹੜੀ ਕੋਈ ਜਾਂਦੀ ਆ ਤੁਹਾਡੇ, ਉਹਦੇ ਤੋਂ ਡਿਸਟੈਂਸ ਰੱਖਿਆ ਕਰੋ ਘੱਟੋ ਘੱਟ ਵੀ ਸੌ ਮੀਟਰ ਦਾ, ਵੀ ਉਹਦੇ ਨਾਲ ਆਪਣੇ ਸੇਫ ਵੀ ਰਹੀਏ। ਆਹ ਗੱਡੀ ਦੇਖ ਲਓ, ਲੈ ਨੇੜੇ ਆ ਗਈ, ਫਿਰ ਵੀ ਆ ਹੁਣ ਦੇਖੀ ਆ ਗੱਡੀ ਆ ਕੇ। ਬਹੁਤ ਜ਼ਿਆਦਾ ਫੋਗ ਹੈ। ਅੱਜ ਪਹਿਲਾ ਦਿਨ ਹੈ ਜੀ ਇਹ, ਜਿਹੜਾ ਸਾਰੀ ਦਿਹਾੜੀ ਹੋ ਗਈ ਧੁੰਦ ਧੁੰਦ ਹੋਈ ਨੂੰ, ਧੁੱਪ ਪੋਰਾ ਵੀ ਨਹੀਂ ਨਿਕਲੀ, ਮਾੜੀ ਵੀ ਨਹੀਂ ਧੁੱਪ ਨਿਕਲੀ, ਮਾੜੀ ਜੀ ਵੀ।